ਤਾਂ ਹੁਣ ਸ਼ਾਮ ਨੂੰ 6 ਵਜੇ ਤੋਂ ਬਾਅਦ ਨਹੀਂ ਖੁੱਲਣਗੇ ਠੇਕੇ, ਹੋਟਲਾਂ ਕਲੱਬਾਂ ਦੇ ਵਿੱਚ ਵੀ ਨਹੀਂ ਮਿਲੇਗੀ ਸ਼ਰਾਬ। ਕਦੋਂ ਤੱਕ ਜਾਰੀ ਰਹਿਣਗੇ ਹੁਕਮ, ਜਾਣੋ ਤੁਸੀਂ ਵੀ। ਤਾਂ ਬਿਲਕੁਲ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਹੁਕਮ ਨੇ ਜਿਹੜੇ ਜਾਰੀ ਕੀਤੇ ਗਏ ਨੇ ਕਿ ਹੁਣ 6 ਵਜੇ ਤੋਂ ਬਾਅਦ ਨੇ ਜਿਹੜੇ ਠੇਕੇ ਬੰਦ ਰਹਿਣਗੇ, ਇੱਥੋਂ ਤੱਕ ਕਿ ਹੋਟਲਾਂ ਤੇ ਕਲੱਬਾਂ ਦੇ ਵਿੱਚ ਵੀ ਸ਼ਰਾਬ ਹੈ ਜਿਹੜੀ ਉਹ ਨਹੀਂ ਵਿਕੇਗੀ। ਤਾਂ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਫੈਸਲਾ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ VOTING days ਦੇ ਦੌਰਾਨ ਡਰਾਈ ਡੇ ਵੀ ਰਹੇਗਾ। ਤਾਂ ਬਿਲਕੁਲ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ Punjab ਦੇ ਵਿੱਚ ਲੋਕ ਸਭਾ ਚੋਣਾਂ ਨੇ ਜਿਹੜੀਆਂ 1 ਜੂਨ ਤੋਂ ਸ਼ੁਰੂ ਹੋਣ ਜਾ ਰਹੀਆਂ ਨੇ ਤੇ 4 ਜੂਨ ਨੂੰ ਹੈ ਜਿਹੜਾ ਨਤੀਜਾ ਆਵੇਗਾ, ਤੇ ਇਹਨਾਂ ਦਿਨਾਂ ਦੇ ਦੌਰਾਨ ਚੰਡੀਗੜ੍ਹ ਦੇ ਵਿੱਚ ਸ਼ਾਮ ਨੂੰ 6 ਵਜੇ ਤੋਂ ਬਾਅਦ ਠੇਕੇ ਨਹੀਂ ਖੁੱਲਣਗੇ। ਇਸ ਤੋਂ ਇਲਾਵਾ ਹਰਿਆਣੇ ਦੇ ਵਿੱਚ 23 ਮਈ ਨੂੰ ਜਿਹੜੀਆਂ ਵੋਟਾਂ ਨੇ ਉਹ ਸ਼ੁਰੂ ਨੇ ਤੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਚੰਡੀਗੜ੍ਹ ਦੇ ਠੇਕੇ ਵੀ ਨੇ ਜਿਹੜੇ ਉਹ ਬੰਦ ਰਹਿਣਗੇ। ਤਾਂ ਬਿਲਕੁਲ ਨਤੀਜੇ ਵਾਲੇ ਦਿਨ, ਯਾਨੀ ਕਿ 4 ਜੂਨ ਵਾਲੇ ਦਿਨ ਜਿਹੜਾ ਠੇਕੇ ਨੇ ਪੂਰੇ ਦਿਨ ਮੁਕੰਮਲ ਤੌਰ ਤੇ ਬੰਦ ਰਹਿ ਸਕਦੇ ਨੇ। ਤਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਹੁਕਮ ਨੇ ਜਿਹੜੇ ਜਾਰੀ ਕੀਤੇ ਗਏ ਨੇ, ਅਗਰ ਕੋਈ ਵਿਅਕਤੀ ਇਹਨਾਂ ਦੀ ਉਲੰਘਣਾ ਕਰਦਾ ਹੈ ਤਾਂ ਉਸ ਤੇ ਕਾਨੂੰਨੀ ਕਾਰਵਾਈ ਹੈ ਜਿਹੜੀ ਕੀਤੀ ਜਾਏਗੀ। ਤਾਂ ਹੁਣ ਸ਼ਾਮ ਨੂੰ 6 ਵਜੇ ਤੋਂ ਬਾਅਦ ਨਹੀਂ ਖੁੱਲਣਗੇ ਠੇਕੇ, ਹੋਟਲਾਂ ਕਲੱਬਾਂ ਦੇ ਵਿੱਚ ਵੀ ਨਹੀਂ ਮਿਲੇਗੀ ਸ਼ਰਾਬ। ਕਦੋਂ ਤੱਕ ਜਾਰੀ ਰਹਿਣਗੇ ਹੁਕਮ, ਜਾਣੋ ਤੁਸੀਂ ਵੀ। ਤਾਂ ਬਿਲਕੁਲ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਹੁਕਮ ਨੇ ਜਿਹੜੇ ਜਾਰੀ ਕੀਤੇ ਗਏ ਨੇ ਕਿ ਹੁਣ 6 ਵਜੇ ਤੋਂ ਬਾਅਦ ਨੇ ਜਿਹੜੇ ਠੇਕੇ ਬੰਦ ਰਹਿਣਗੇ, ਇੱਥੋਂ ਤੱਕ ਕਿ ਹੋਟਲਾਂ ਤੇ ਕਲੱਬਾਂ ਦੇ ਵਿੱਚ ਵੀ ਸ਼ਰਾਬ ਹੈ ਜਿਹੜੀ ਉਹ ਨਹੀਂ ਵਿਕੇਗੀ। ਤਾਂ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਫੈਸਲਾ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ VOTING days ਦੇ ਦੌਰਾਨ ਡਰਾਈ ਡੇ ਵੀ ਰਹੇਗਾ। ਤਾਂ ਬਿਲਕੁਲ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ Punjab ਦੇ ਵਿੱਚ ਲੋਕ ਸਭਾ ਚੋਣਾਂ ਨੇ ਜਿਹੜੀਆਂ 1 ਜੂਨ ਤੋਂ ਸ਼ੁਰੂ ਹੋਣ ਜਾ ਰਹੀਆਂ ਨੇ ਤੇ 4 ਜੂਨ ਨੂੰ ਹੈ ਜਿਹੜਾ ਨਤੀਜਾ ਆਵੇਗਾ, ਤੇ ਇਹਨਾਂ ਦਿਨਾਂ ਦੇ ਦੌਰਾਨ ਚੰਡੀਗੜ੍ਹ ਦੇ ਵਿੱਚ ਸ਼ਾਮ ਨੂੰ 6 ਵਜੇ ਤੋਂ ਬਾਅਦ ਠੇਕੇ ਨਹੀਂ ਖੁੱਲਣਗੇ। ਇਸ ਤੋਂ ਇਲਾਵਾ ਹਰਿਆਣੇ ਦੇ ਵਿੱਚ 23 ਮਈ ਨੂੰ ਜਿਹੜੀਆਂ ਵੋਟਾਂ ਨੇ ਉਹ ਸ਼ੁਰੂ ਨੇ ਤੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਚੰਡੀਗੜ੍ਹ ਦੇ ਠੇਕੇ ਵੀ ਨੇ ਜਿਹੜੇ ਉਹ ਬੰਦ ਰਹਿਣਗੇ। ਤਾਂ ਬਿਲਕੁਲ ਨਤੀਜੇ ਵਾਲੇ ਦਿਨ, ਯਾਨੀ ਕਿ 4 ਜੂਨ ਵਾਲੇ ਦਿਨ ਜਿਹੜਾ ਠੇਕੇ ਨੇ ਪੂਰੇ ਦਿਨ ਮੁਕੰਮਲ ਤੌਰ ਤੇ ਬੰਦ ਰਹਿ ਸਕਦੇ ਨੇ। ਤਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਹੁਕਮ ਨੇ ਜਿਹੜੇ ਜਾਰੀ ਕੀਤੇ ਗਏ ਨੇ, ਅਗਰ ਕੋਈ ਵਿਅਕਤੀ ਇਹਨਾਂ ਦੀ ਉਲੰਘਣਾ ਕਰਦਾ ਹੈ ਤਾਂ ਉਸ ਤੇ ਕਾਨੂੰਨੀ ਕਾਰਵਾਈ ਹੈ ਜਿਹੜੀ ਕੀਤੀ ਜਾਏਗੀ। ਤਾਂ ਹੁਣ ਸ਼ਾਮ ਨੂੰ 6 ਵਜੇ ਤੋਂ ਬਾਅਦ ਨਹੀਂ ਖੁੱਲਣਗੇ ਠੇਕੇ, ਹੋਟਲਾਂ ਕਲੱਬਾਂ ਦੇ ਵਿੱਚ ਵੀ ਨਹੀਂ ਮਿਲੇਗੀ ਸ਼ਰਾਬ। ਕਦੋਂ ਤੱਕ ਜਾਰੀ ਰਹਿਣਗੇ ਹੁਕਮ, ਜਾਣੋ ਤੁਸੀਂ ਵੀ। ਤਾਂ ਬਿਲਕੁਲ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਹੁਕਮ ਨੇ ਜਿਹੜੇ ਜਾਰੀ ਕੀਤੇ ਗਏ ਨੇ ਕਿ ਹੁਣ 6 ਵਜੇ ਤੋਂ ਬਾਅਦ ਨੇ ਜਿਹੜੇ ਠੇਕੇ ਬੰਦ ਰਹਿਣਗੇ, ਇੱਥੋਂ ਤੱਕ ਕਿ ਹੋਟਲਾਂ ਤੇ ਕਲੱਬਾਂ ਦੇ ਵਿੱਚ ਵੀ ਸ਼ਰਾਬ ਹੈ ਜਿਹੜੀ ਉਹ ਨਹੀਂ ਵਿਕੇਗੀ। ਤਾਂ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਫੈਸਲਾ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ VOTING days ਦੇ ਦੌਰਾਨ ਡਰਾਈ ਡੇ ਵੀ ਰਹੇਗਾ। ਤਾਂ ਬਿਲਕੁਲ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ Punjab ਦੇ ਵਿੱਚ ਲੋਕ ਸਭਾ ਚੋਣਾਂ ਨੇ ਜਿਹੜੀਆਂ 1 ਜੂਨ ਤੋਂ ਸ਼ੁਰੂ ਹੋਣ ਜਾ ਰਹੀਆਂ ਨੇ ਤੇ 4 ਜੂਨ ਨੂੰ ਹੈ ਜਿਹੜਾ ਨਤੀਜਾ ਆਵੇਗਾ, ਤੇ ਇਹਨਾਂ ਦਿਨਾਂ ਦੇ ਦੌਰਾਨ ਚੰਡੀਗੜ੍ਹ ਦੇ ਵਿੱਚ ਸ਼ਾਮ ਨੂੰ 6 ਵਜੇ ਤੋਂ ਬਾਅਦ ਠੇਕੇ ਨਹੀਂ ਖੁੱਲਣਗੇ। ਇਸ ਤੋਂ ਇਲਾਵਾ ਹਰਿਆਣੇ ਦੇ ਵਿੱਚ 23 ਮਈ ਨੂੰ ਜਿਹੜੀਆਂ ਵੋਟਾਂ ਨੇ ਉਹ ਸ਼ੁਰੂ ਨੇ ਤੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਚੰਡੀਗੜ੍ਹ ਦੇ ਠੇਕੇ ਵੀ ਨੇ ਜਿਹੜੇ ਉਹ ਬੰਦ ਰਹਿਣਗੇ। ਤਾਂ ਬਿਲਕੁਲ ਨਤੀਜੇ ਵਾਲੇ ਦਿਨ, ਯਾਨੀ ਕਿ 4 ਜੂਨ ਵਾਲੇ ਦਿਨ ਜਿਹੜਾ ਠੇਕੇ ਨੇ ਪੂਰੇ ਦਿਨ ਮੁਕੰਮਲ ਤੌਰ ਤੇ ਬੰਦ ਰਹਿ ਸਕਦੇ ਨੇ। ਤਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਹੁਕਮ ਨੇ ਜਿਹੜੇ ਜਾਰੀ ਕੀਤੇ ਗਏ ਨੇ। ਅਗਰ ਕੋਈ ਵਿਅਕਤੀ ਇਹਨਾਂ ਦੀ ਉਲੰਘਣਾ ਕਰਦਾ ਹੈ ਤਾਂ ਉਸ ਤੇ ਕਾਨੂੰਨੀ ਕਾਰਵਾਈ ਹੈ ਜਿਹੜੀ ਕੀਤੀ ਜਾਏਗੀ।